ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ Donald Trump chronic veins ਇਨਸਫੀਸ਼ੀਐਂਸੀ ਨਾਮਕ ਬਿਮਾਰੀ ਤੋਂ ਪੀੜਤ ਨੇ। ਮੈਡੀਕਲ ਚੈੱਕਅਪ 'ਚ ਟਰੰਪ ਦੀ ਬਿਮਾਰੀ ਦਾ ਪਤਾ ਲੱਗਾ। ਵਾਈਟ ਹਾਊਸ ਵੱਲੋਂ ਜਾਰੀ ਇੱਕ ਬਿਆਨ 'ਚ ਦੱਸਿਆ ਗਿਆ ਹੈ ਕਿ ਉਨਾਸੀ ਸਾਲਾ ਰਾਸ਼ਟਰਪਤੀ ਟਰੰਪ ਦੀ ਲੱਤਾਂ 'ਚ ਸੋਜ ਅਤੇ ਸੱਟ ਕਾਰਨ ਜਾਂਚ ਕੀਤੀ ਗਈ ਸੀ। ਇਸ ਚੈੱਕਅਪ 'ਚ ਸੀਵੀਆਈ ਬਿਮਾਰੀ ਦਾ ਪਤਾ ਲੱਗਿਆ ਹੈ। ਜਿਵੇਂ ਹੀ ਟਰੰਪ ਬਾਰੇ ਇਹ ਖਬਰ ਸਾਹਮਣੇ ਆਈ, ਹਰ ਕੋਈ ਇਸ ਬਿਮਾਰੀ ਬਾਰੇ ਜਾਣਨਾ ਚਾਹੁੰਦਾ ਹੈ। ਕ੍ਰੋਨਿਕ ਵੇਨਸ ਇਨਸਫੀਸ਼ੀਐਂਸੀ ਕੀ ਹੈ, ਇਸ ਨਾਲ ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਇਹ ਸਵਾਲ ਲਗਾਤਾਰ ਪੁੱਛੇ ਜਾ ਰਹੇ ਨੇ। ਕਲੀਵਲੈਂਡ ਕਲੀਨਿਕ ਦੀ ਰਿਪੋਰਟ ਦੇ ਮੁਤਾਬਕ ਕ੍ਰੋਨਿਕ ਵੇਨਸ ਇਨਸਫੀਸ਼ੀਐਂਸੀ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਲੱਤਾਂ ਦੀਆਂ ਨਾੜੀਆਂ ਖੂਨ ਨੂੰ ਸਹੀ ਢੰਗ ਨਾਲ ਦਿਲ 'ਚ ਵਾਪਸ ਨਹੀਂ ਪਹੁੰਚਾ ਪਾਉਂਦੀਆਂ। ਆਮ ਤੌਰ ਤੇ ਨਾੜੀਆਂ 'ਚ ਛੋਟੇ ਵਾਲਵ ਹੁੰਦੇ ਨੇ ਜੋ ਖੂਨ ਨੂੰ ਦਿਲ ਤੱਕ ਵਾਪਸ ਭੇਜਦੇ ਨੇ। ਜੇਕਰ ਇਹ ਵਾਲਵ ਖਰਾਬ ਜਾਂ ਕਮਜ਼ੋਰ ਹੋ ਜਾਂਦੇ ਨੇ ਤਾਂ ਖੂਨ ਵਾਪਸ ਹੇਠਾਂ ਵਹਿ ਸਕਦਾ ਹੈ ਤੇ ਲੱਤਾਂ 'ਚ ਇਕੱਠਾ ਹੋ ਸਕਦਾ ਹੈ। ਇਸ ਨਾਲ ਸੀਵੀਆਈ ਦੀ ਸਥਿਤੀ ਪੈਦਾ ਹੁੰਦੀ ਹੈ। ਇਸ ਕਾਰਨ ਲੱਤਾਂ ਦੀਆਂ ਨਾੜੀਆਂ 'ਚ ਦਬਾਅ ਵੱਧ ਜਾਂਦਾ ਹੈ ਤੇ ਲੱਤਾਂ 'ਚ ਸੋਜ ਤੋਂ ਇਲਾਵਾ ਅਲਸਰ ਬਣਨਾ ਸ਼ੁਰੂ ਹੋ ਜਾਂਦਾ ਹੈ। ਇਹ ਬਿਮਾਰੀ ਬਹੁਤ ਹੀ ਖਤਰਨਾਕ ਨਹੀਂ ਹੈ, ਪਰ ਬਹੁਤ ਦਰਦਨਾਕ ਹੋ ਸਕਦੀ ਹੈ। ਵਾਈਟ ਹਾਊਸ ਦੇ ਬਿਆਨ ਅਨੁਸਾਰ ਰਾਸ਼ਟਰਪਤੀ ਟਰੰਪ ਨੂੰ ਇਹ ਸਮੱਸਿਆ ਨਿਯਮਿਤ ਤੌਰ ਤੇ ਹੱਥ ਮਿਲਾਉਣ ਅਤੇ ਐਸਪਰੀਨ ਦੀ ਵਰਤੋਂ ਕਰਨ ਦੀ ਆਦਤ ਕਾਰਨ ਹੋਈ ਹੈ। Donald Trump ਦਿਲ ਦੀਆਂ ਬਿਮਾਰੀਆਂ ਤੋਂ ਬਚਣ ਲਈ ਐਸਪਰੀਨ ਲੈਂਦੇ ਨੇ। ਸੀਵੀਆਈ ਇੱਕ ਘਾਤਕ ਬਿਮਾਰੀ ਨਹੀਂ ਹੈ, ਪਰ ਉਮਰ ਅਤੇ ਕੁਝ ਆਦਤਾਂ ਕਾਰਨ ਹੋਣ ਵਾਲੀ ਇੱਕ ਹੌਲੀ ਅਤੇ ਪੁਰਾਣੀ ਨਾੜੀ ਸਮੱਸਿਆ ਹੈ। ਸੱਤਰ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਇਸ ਬਿਮਾਰੀ ਦਾ ਵਧੇਰੇ ਖਤਰਾ ਹੁੰਦਾ ਹੈ। ਇਸ ਬਿਮਾਰੀ ਦੇ ਸ਼ੁਰੂਆਤੀ ਲੱਛਣਾਂ 'ਚ ਲੱਤਾਂ ਜਾਂ ਗਿੱਟਿਆਂ 'ਚ ਸੋਜ, ਭਾਰੀਪਨ ਜਾਂ ਥਕਾਵਟ ਮਹਿਸੂਸ ਹੋਣਾ, ਚਮੜੀ ਤੇ ਵੈਰੀਕੋਜ਼ ਨਾੜੀਆਂ 'ਚ ਖੁਜਲੀ ਜਾਂ ਝਰਨਾਹਟ ਸ਼ਾਮਲ ਹੈ। ਕੁਝ ਮਾਮਲਿਆਂ 'ਚ ਚਮੜੀ ਦਾ ਰੰਗ ਬਦਲ ਸਕਦਾ ਹੈ, ਮੋਟਾ ਜਾਂ ਚਮੜਾ ਬਣ ਸਕਦਾ ਹੈ, ਲੱਤਾਂ 'ਚ ਫੋੜੇ ਜਾਂ ਜ਼ਖਮ ਵੀ ਹੋ ਸਕਦੇ ਨੇ। ਜੇਕਰ ਸਮੇਂ ਸਿਰ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਹ ਸਥਿਤੀ ਬਹੁਤ ਦਰਦਨਾਕ ਤੇ ਗੰਭੀਰ ਹੋ ਸਕਦੀ ਹੈ। ਸੀਵੀਆਈ ਦੇ ਕਾਰਨਾਂ ਦੀ ਗੱਲ ਕਰੀਏ ਤਾਂ ਇਹ ਸਮੱਸਿਆ ਉਦੋਂ ਹੁੰਦੀ ਹੈ ਜਦੋਂ ਪੁਰਾਣੇ ਖੂਨ ਦੇ ਥੱਕੇ ਜਾਂ ਸੱਟ ਕਾਰਨ ਨਾੜੀਆਂ 'ਚ ਵਾਲਵ ਖਰਾਬ ਹੋ ਜਾਂਦੇ ਨੇ। ਉਮਰ ਵਧਣ ਦੇ ਨਾਲ ਨਾੜੀਆਂ ਕਮਜ਼ੋਰ ਹੁੰਦੀਆਂ ਨੇ ਤੇ ਇਹ ਸਮੱਸਿਆ ਹੋਣ ਲੱਗਦੀ ਹੈ। ਲੰਬੇ ਸਮੇਂ ਤੱਕ ਖੜ੍ਹੇ ਰਹਿਣਾ ਜਾਂ ਬੈਠਣਾ, ਮੋਟਾਪਾ, ਗਰਭ ਅਵਸਥਾ, ਜੈਨੇਟਿਕ ਕਾਰਨ, ਸਿਗਰਟ ਨੋਸ਼ੀ, ਘੱਟ ਸਰੀਰਕ ਗਤੀਵਿਧੀ ਅਤੇ ਪਰਿਵਾਰਕ ਇਤਿਹਾਸ ਵਰਗੇ ਕਾਰਕ ਵੀ ਇਸ ਬਿਮਾਰੀ ਦਾ ਕਾਰਨ ਬਣ ਸਕਦੇ ਨੇ। ਰਾਸ਼ਟਰਪਤੀ Donald Trump ਨੇ ਕੋਲੇ ਨਾਲ ਚੱਲਣ ਵਾਲੇ ਪਾਵਰ ਪਲਾਂਟਾਂ, ਰਸਾਇਣਿਕ ਨਿਰਮਾਤਾਵਾਂ ਅਤੇ ਹੋਰ ਪ੍ਰਦੂਸ਼ਣ ਫੈਲਾਉਣ ਵਾਲੇ ਉਦਯੋਗਾਂ ਨੂੰ ਦੋ ਸਾਲਾਂ ਦੀ ਰੈਗੂਲੇਟਰੀ ਛੋਟ ਦੇਣ ਦਾ ਫੈਸਲਾ ਕੀਤਾ ਹੈ। ਟਰੰਪ ਪਿਛਲੇ ਬਾਈਡਨ ਪ੍ਰਸ਼ਾਸਨ ਦੁਆਰਾ ਲਗਾਏ ਗਏ ਨਿਯਮਾਂ ਨੂੰ ਉਲਟਾਉਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਉਹ ਬਹੁਤ ਜ਼ਿਆਦਾ ਬੋਝ ਸਮਝਦੇ ਨੇ। ਟਰੰਪ ਨੇ ਕਈ ਉਦਯੋਗਾਂ ਨੂੰ ਰਾਸ਼ਟਰੀ ਸੁਰੱਖਿਆ ਲਈ ਜ਼ਰੂਰੀ ਦੱਸਦਿਆਂ ਵੀਰਵਾਰ ਦੇਰ ਰਾਤ ਛੋਟ ਦੇ ਆਦੇਸ਼ ਜਾਰੀ ਕੀਤੇ। ਇਹ ਆਦੇਸ਼ ਕੋਲੇ ਨਾਲ ਚੱਲਣ ਵਾਲੇ ਪਾਵਰ ਪਲਾਂਟਾਂ, ਸਟੀਲ ਬਣਾਉਣ ਲਈ ਵਰਤੀਆਂ ਜਾਣ ਵਾਲੀਆਂ ਟੈਕੋਨਾਈਟ, ਲੋਹੇ ਦੀ ਪ੍ਰੋਸੈਸਿੰਗ ਯੂਨਿਟਸ ਅਤੇ ਰਸਾਇਣਿਕ ਨਿਰਮਾਤਾਵਾਂ ਤੇ ਲਾਗੂ ਹੋਣਗੇ, ਜੋ ਸੈਮੀ ਕੰਡਕਟਰਾਂ ਅਤੇ ਮੈਡੀਕਲ ਉਪਕਰਣਾਂ ਨੂੰ ਕੀਟਾਣੂਨਾਸ਼ਕ ਕਰਨ 'ਚ ਮਦਦ ਕਰਦੇ ਨੇ। ਵਾਈਟ ਹਾਊਸ ਨੇ ਕਿਹਾ ਹੈ ਕਿ ਇਹ ਆਦੇਸ਼ ਵਾਤਾਵਰਣ ਸੁਰੱਖਿਆ ਏਜੰਸੀ ਈ ਪੀ ਏ ਦੇ ਮਿਆਰਾਂ ਦੇ ਅਨੁਸਾਰ ਨੇ, ਜੋ ਹਾਲ ਹੀ ਦੇ ਸਾਲਾਂ 'ਚ ਬਾਈਡਨ ਪ੍ਰਸ਼ਾਸਨ ਦੁਆਰਾ ਲਾਗੂ ਕੀਤੇ ਗਏ ਨਿਯਮਾਂ ਤੋਂ ਪਹਿਲਾਂ ਲਾਗੂ ਸਨ। ਟਰੰਪ ਨੇ ਬਾਈਡਨ ਦੇ ਨਿਯਮਾਂ ਨੂੰ ਮਹਿੰਗਾ ਅਤੇ ਕਈ ਮਾਮਲਿਆਂ 'ਚ ਅਵਿਵਹਾਰਕ ਕਿਹਾ। ਵਾਈਟ ਹਾਊਸ ਨੇ ਕਿਹਾ ਕਿ ਇਹ ਕਦਮ ਰਾਸ਼ਟਰੀ ਸੁਰੱਖਿਆ ਦੇ ਸਮਰਥਨ 'ਚ ਮਹੱਤਵਪੂਰਨ ਉਦਯੋਗਾਂ ਨੂੰ ਬਿਨਾਂ ਕਿਸੇ ਵੱਡੀ ਲਾਗਤ ਦੇ ਨਿਰਵਿਘਨ ਕੰਮ ਕਰਨ 'ਚ ਮਦਦ ਕਰੇਗਾ। ਟਰੰਪ ਦੇ ਈ ਪੀ ਏ ਨੇ ਪਹਿਲਾਂ ਹੀ ਕਈ ਕੋਲੇ ਨਾਲ ਚੱਲਣ ਵਾਲੇ ਪਾਵਰ ਪਲਾਂਟਾਂ ਨੂੰ ਪ੍ਰਦੂਸ਼ਣ ਕੰਟਰੋਲ ਨਿਯਮਾਂ ਤੋਂ ਛੋਟ ਦਿੱਤੀ ਹੈ। ਈ ਪੀ ਏ ਨੇ ਬਹੁਤ ਸਾਰੇ ਉਦਯੋਗਿਕ ਪ੍ਰਦੂਸ਼ਕਾਂ ਨੂੰ ਪਾਰਾ, ਆਰਸੈਨਿਕ ਤੇ ਬੈਂਜੀਨ ਵਰਗੇ ਜ਼ਹਿਰੀਲੇ ਰਸਾਇਣਾਂ ਦੇ ਨਿਕਾਸ ਨੂੰ ਘਟਾਉਣ ਲਈ ਨਿਯਮਾਂ ਤੋਂ ਛੋਟ ਦੇਣ ਦਾ ਮੌਕਾ ਵੀ ਦਿੱਤਾ। ਵਾਤਾਵਰਣ ਸੰਗਠਨਾਂ ਨੇ ਇਸ ਪ੍ਰਸਤਾਵ ਦੀ ਸਖਤ ਆਲੋਚਨਾ ਕੀਤੀ ਤੇ ਇਸ ਸਬੰਧ 'ਚ ਜਾਰੀ ਕੀਤੀ ਗਈ ਨਵੀਂ ਈਮੇਲ ਨੂੰ ਪ੍ਰਦੂਸ਼ਕਾਂ ਦਾ ਪੋਰਟਲ ਦੱਸਿਆ, ਜੋ ਸੈਂਕੜੇ ਕੰਪਨੀਆਂ ਨੂੰ ਵਾਤਾਵਰਣ ਅਤੇ ਜਨਤਕ ਸਿਹਤ ਦੀ ਰੱਖਿਆ ਲਈ ਬਣਾਏ ਗਏ ਕਾਨੂੰਨਾਂ ਤੋਂ ਬਚਣ 'ਚ ਮਦਦ ਕਰ ਸਕਦਾ ਹੈ। ਉਹਨਾਂ ਦਾ ਤਰਕ ਹੈ ਕਿ ਪਾਰਾ ਬੱਚਿਆਂ ਦੇ ਦਿਮਾਗ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਤੇ ਇਹ ਅਣਜੰਮੇ ਬੱਚਿਆਂ ਨੂੰ ਜਨਮ ਸਮੇਂ ਨੁਕਸਾਂ ਦੇ ਜ਼ੋਖਮ 'ਚ ਪਾਉਂਦਾ ਹੈ। ਅਮਰੀਕਾ 'ਚ ਇੱਕ ਭਾਰਤੀ ਕਾਰੋਬਾਰੀ ਨੇ ਵੱਡਾ ਇੰਮੀਗ੍ਰੇਸ਼ਨ ਘਪਲਾ ਕਰਦਿਆਂ ਕਈ ਸ਼ਹਿਰਾਂ ਦੇ ਪੁਲਿਸ ਮੁਖੀ ਰਿਸ਼ਵਤਖੋਰ ਬਣਾ ਦਿੱਤੇ ਤੇ ਹਥਿਆਰਬੰਦ ਡਾਕੇ ਵੱਜਣ ਦੀਆਂ ਫਰਜ਼ੀ ਰਿਪੋਰਟਾਂ ਤਿਆਰ ਕਰਵਾ ਕੇ ਸੈਂਕੜੇ ਲੋਕਾਂ ਨੂੰ U-Visa ਦਵਾਇਆ। ਲੁਈਜ਼ੀਆਨਾ ਸੂਬੇ ਦੇ ਪੱਛਮੀ ਜ਼ਿਲ੍ਹੇ ਦੇ ਅਟਾਰਨੀ ਦਫ਼ਤਰ ਦਾ ਦੋਸ਼ ਹੈ ਕਿ ਓਕਡੇਲ ਦੇ ਕਾਰੋਬਾਰੀ ਚੰਦਰਕਾਂਤ ਪਟੇਲ ਉਰਫ ਲਾਲਾ ਨੇ ਛੱਬੀ ਦਸੰਬਰ ਦੋ ਹਜ਼ਾਰ ਪੰਦਰਾਂ ਤੋਂ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਦਰਮਿਆਨ ਵੱਖ-ਵੱਖ ਸ਼ਹਿਰਾਂ ਦੇ ਪੁਲਿਸ ਅਫਸਰਾਂ ਨਾਲ ਸਾਜ਼ਿਸ਼ ਘੜਦਿਆਂ ਅਮਰੀਕਾ ਦੇ Immigration ਸਿਸਟਮ ਨਾਲ ਧੋਖਾ ਕੀਤਾ। ਚੰਦਰਕਾਂਤ ਪਟੇਲ ਦਾ ਸਾਥ ਦੇਣ ਵਾਲਿਆਂ 'ਚ ਕਥਿਤ ਤੌਰ ਤੇ ਓਕਡੇਲ ਦੇ ਪੁਲਿਸ ਮੁਖੀ ਚੈਡ ਡੋਇਲ, ਫੋਰੈਸਟ ਹਿੱਲ ਪੁਲਿਸ ਦੇ ਮੁਖੀ ਗਲਿਨ ਡਿਕਸਨ, ਗਲੈਨਮੋਰਾ ਪੁਲਿਸ ਦੇ ਸਾਬਕਾ ਮੁਖੀ ਟੈਬੋ ਓਨੀਸ਼ੀਆ ਅਤੇ ਮਾਈਕਲ ਸਲੇਨੀ ਸ਼ਾਮਲ ਸਨ। U S attorney Alexander C Van Hook ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੁਲਿਸ ਅਧਿਕਾਰੀਆਂ ਨੂੰ ਇੱਕ ਝੂਠੀ ਰਿਪੋਰਟ ਤਿਆਰ ਕਰਨ ਲਈ ਪੰਜ ਹਜ਼ਾਰ ਡਾਲਰ ਦੀ ਰਕਮ ਮਿਲਦੀ ਸੀ ਅਤੇ ਅਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਰਿਪੋਰਟਾਂ ਤਿਆਰ ਕੀਤੀਆਂ ਗਈਆਂ। ਪੁਲਿਸ ਰਿਪੋਰਟ 'ਚ ਹਥਿਆਰਬੰਦ ਡਾਕੇ ਵੱਜਣ ਦਾ ਜ਼ਿਕਰ ਹੁੰਦਾ ਤੇ ਪੀੜਤਾਂ ਵਜੋਂ ਚੰਦਰਕਾਂਤ ਦੇ ਕਲਾਇੰਟਸ ਦਾ ਨਾਂ ਸ਼ਾਮਲ ਕੀਤਾ ਜਾਂਦਾ। ਚੰਦਰਕਾਂਤ ਪਟੇਲ ਵਿਰੁੱਧ ਵੀਜ਼ਾ ਰਿਸ਼ਵਤਖੋਰੀ, ਮੇਲ ਫਰਾਡ ਅਤੇ ਮਨੀ ਲਾਂਡਰਿੰਗ ਦੇ ਦੋਸ਼ ਆਇਦ ਕੀਤੇ ਗਏ ਨੇ, ਜਦਕਿ ਡੋਇਲ ਤੇ ਡਿਕਸਨ ਵਿਰੁੱਧ ਵੀਜ਼ਾ ਫਰਾਡ ਦੀ ਸਾਜ਼ਿਸ਼ ਘੜਨ, ਮੇਲ ਫਰਾਡ ਅਤੇ ਮਨੀ ਲਾਂਡਰਿੰਗ ਦੇ ਦੋਸ਼ ਲੱਗੇ ਨੇ। ਚੰਦਰਕਾਂਤ ਤੋਂ ਇਲਾਵਾ ਡੋਇਲ, ਡਿਕਸਨ ਤੇ ਸਲੇਨੀ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਘਰਾਂ ਤੇ ਛਾਪੇ ਵੀ ਮਾਰੇ ਗਏ। ਦੋਸ਼ ਸਾਬਤ ਹੋਣ ਦੀ ਸੂਰਤ 'ਚ ਵੀਜ਼ਾ ਫਰਾਡ ਲਈ ਦਸ ਸਾਲ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ, ਜਦਕਿ ਮੇਲ ਫਰਾਡ ਦੇ ਮਾਮਲੇ 'ਚ ਵੀਹ ਸਾਲ ਵਾਸਤੇ ਜੇਲ੍ਹ ਭੇਜਿਆ ਜਾ ਸਕਦਾ ਹੈ।
ਇਸ ਤੋਂ ਇਲਾਵਾ ਢਾਈ ਲੱਖ ਡਾਲਰ ਦਾ ਜੁਰਮਾਨਾ ਵੱਖਰੇ ਤੌਰ ਤੇ ਹੋਣ ਦੇ ਆਸਾਰ ਨੇ। ਦੱਸ ਦਈਏ ਕਿ ਅਮਰੀਕਾ ਸਿਟੀਜ਼ਨਸ਼ਿਪ ਅਤੇ Immigration ਸੇਵਾਵਾਂ ਵਿਭਾਗ ਵੱਲੋਂ ਕੁਝ ਖਾਸ ਅਪਰਾਧਾਂ ਦੇ ਪੀੜਤਾਂ ਨੂੰ U-Visa ਦਿੱਤਾ ਜਾਂਦਾ ਹੈ। ਇਹ ਵੀਜ਼ਾ ਸਾਲ ਦੋ ਹਜ਼ਾਰ 'ਚ ਆਰੰਭ ਕੀਤਾ ਗਿਆ ਤੇ ਇਸ ਦਾ ਮੁੱਖ ਮਕਸਦ ਹਿੰਸਾ ਪੀੜਤਾਂ ਨੂੰ ਰਾਹਤ ਦੇਣਾ ਸੀ, ਪਰ ਕੁਝ ਸ਼ਾਤਰ ਦਿਮਾਗ ਵਾਲੇ ਲੋਕਾਂ ਨੇ ਇਸ ਦਾ ਨਾਜਾਇਜ਼ ਫਾਇਦਾ ਉਠਾਉਣਾ ਸ਼ੁਰੂ ਕਰ ਦਿੱਤਾ। ਅਮਰੀਕਾ ਦੇ Immigration ਨਿਯਮਾਂ ਮੁਤਾਬਕ ਕਿਸੇ ਸਟੋਰ ਤੇ ਡਾਕਾ ਪੈਣ ਦੀ ਸੂਰਤ 'ਚ ਉੱਥੇ ਕੰਮ ਕਰਦੇ ਮੁਲਾਜ਼ਮ ਨੂੰ ਮਾਨਸਿਕ ਜਾਂ ਸਰੀਰਕ ਤੌਰ ਤੇ ਪੀੜਤ ਮੰਨਿਆ ਜਾਂਦਾ ਹੈ ਤੇ ਚਾਰ ਸਾਲ ਤੱਕ ਮੁਲਕ 'ਚ ਰਹਿਣ ਦੀ ਇਜਾਜ਼ਤ ਮਿਲ ਜਾਂਦੀ ਹੈ। ਅਮਰੀਕਾ ਦੇ U-Visa ਲਈ ਫਰਜ਼ੀ ਡਾਕੇ ਮਾਰਨ ਅਤੇ Immigration ਧੋਖਾਧੜੀ ਦੇ ਮਾਮਲਿਆਂ 'ਚ ਘਿਰੇ ਦੋ ਭਾਰਤੀ ਨਾਗਰਿਕਾਂ 'ਚੋਂ ਇੱਕ ਨੇ ਗੁਨਾਹ ਕਬੂਲ ਕਰ ਲਿਆ ਹੈ, ਜਦਕਿ ਦੂਜਾ ਬਾਈ ਮਈ ਨੂੰ ਗੁਨਾਹ ਕਬੂਲ ਕਰ ਸਕਦਾ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਰਾਮ ਭਾਈ ਪਟੇਲ ਅਤੇ ਬਲਵਿੰਦਰ ਸਿੰਘ ਨੇ ਸਟੋਰ ਮਾਲਕਾਂ ਦੀ ਮਿਲੀ ਭੁਗਤ ਨਾਲ ਘੱਟੋ-ਘੱਟ ਨੌਂ ਡਾਕੇ ਮਾਰੇ। ਡਾਕੇ ਦੀਆਂ ਵਾਰਦਾਤਾਂ ਦੋ ਹਜ਼ਾਰ ਤੇਈ 'ਚ ਸ਼ੁਰੂ ਹੋਈਆਂ ਤੇ ਹਰ ਵਾਰ ਸਟੋਰ ਦੇ ਮੁਲਾਜ਼ਮ ਲੁਟੇਰਿਆਂ ਦੇ ਫਰਾਰ ਹੋਣ ਤੋਂ ਪੰਜ ਮਿੰਟ ਬਾਅਦ ਪੁਲਿਸ ਨੂੰ ਕਾਲ ਕਰਦੇ। ਅਸਲ 'ਚ ਇਹਨਾਂ ਵਾਰਦਾਤਾਂ ਦੀ ਸਾਜ਼ਿਸ਼ ਸਟੋਰ ਮੁਲਾਜ਼ਮਾਂ ਨੂੰ U-Visa ਦਿਵਾਉਣ ਲਈ ਘੜੀ ਗਈ, ਜਿਨ੍ਹਾਂ ਵੱਲੋਂ ਰਾਮ ਭਾਈ ਅਤੇ ਬਲਵਿੰਦਰ ਸਿੰਘ ਨੂੰ ਵੀਹ ਹਜ਼ਾਰ ਡਾਲਰ ਤੱਕ ਅਦਾਇਗੀ ਕੀਤੀ ਗਈ। ਇਸ ਤੋਂ ਪਹਿਲਾਂ ਨਿਊਯਾਰਕ ਦਾ ਵਸਨੀਕ ਰਾਮ ਭਾਈ ਪਟੇਲ ਬੋਸਟਨ ਦੇ ਜ਼ਿਲ੍ਹਾ ਜੱਜ ਦੀ ਅਦਾਲਤ 'ਚ ਵੀਜ਼ਾ ਫਰਾਡ ਦੀ ਸਾਜ਼ਿਸ਼ ਦਾ ਦੋਸ਼ ਪ੍ਰਵਾਨ ਕਰ ਚੁੱਕਾ ਹੈ, ਜਿਸ ਨੂੰ ਸਜ਼ਾ ਦਾ ਐਲਾਨ ਵੀਹ ਅਗਸਤ ਨੂੰ ਕੀਤਾ ਜਾਵੇਗਾ। ਰਾਸ਼ਟਰਪਤੀ Donald Trump ਦੁਨੀਆ ਭਰ 'ਚ ਵਪਾਰ ਅਤੇ ਟੈਰਿਫ ਜੰਗ ਛੇੜਨ ਦੇ ਨਾਲ-ਨਾਲ ਆਪਣੇ ਕਈ ਅਜੀਬੋ-ਗਰੀਬ ਫੈਸਲਿਆਂ ਕਾਰਨ ਆਪਣੇ ਹੀ ਦੇਸ਼ 'ਚ ਘਿਰ ਗਏ ਨੇ। ਪਿਛਲੇ ਦੋ ਦਿਨਾਂ ਤੋਂ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ 'ਚ ਟਰੰਪ ਵਿਰੁੱਧ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਅਮਰੀਕੀ ਜਨਤਾ ਟਰੰਪ ਦੀਆਂ ਕਈ ਨੀਤੀਆਂ ਦੇ ਵਿਰੋਧ 'ਚ ਸੜਕਾਂ ਤੇ ਉਤਰ ਆਈ ਹੈ। ਪੂਰੇ ਦੇਸ਼ 'ਚ ਪ੍ਰਦਰਸ਼ਨਕਾਰੀਆਂ ਨੇ ਟਰੰਪ ਪ੍ਰਸ਼ਾਸਨ ਅਤੇ ਉਸ ਦੀਆਂ ਨੀਤੀਆਂ ਵਿਰੁੱਧ ਪੋਸਟਰ, ਬੈਨਰ ਅਤੇ ਨਾਅਰਿਆਂ ਨਾਲ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ। ਗੁੱਡ ਟਰਬਲ ਲਾਈਵਜ਼ ਔਨ ਨਾਮਕ ਵਿਰੋਧੀ ਅੰਦੋਲਨ ਨੇ ਦੇਸ਼ ਦੇ ਸਾਰੇ ਪੰਜਾਹ ਸੂਬਿਆਂ 'ਚ ਆਪਣੀ ਮੌਜੂਦਗੀ ਦਰਜ ਕਰਵਾਈ ਹੈ। ਨਿਊਯਾਰਕ 'ਚ ਪ੍ਰਦਰਸ਼ਨਕਾਰੀਆਂ ਨੂੰ Immigration ਐਂਡ ਕਸਟਮਜ਼ ਐਨਫੋਰਸਮੈਂਟ ਇਮਾਰਤ ਦੇ ਨੇੜੇ ਇੱਕ ਚੁਰਾਹੇ ਨੂੰ ਰੋਕਦੇ ਹੋਏ ਦੇਖਿਆ ਗਿਆ। ਇੱਕ ਵਿਰੋਧ ਪ੍ਰਦਰਸ਼ਨ ਦੌਰਾਨ ਜਦੋਂ ਪ੍ਰਦਰਸ਼ਨਕਾਰੀ ਇੱਕ Immigration ਅਦਾਲਤ ਦੇ ਬਾਹਰ ਇਕੱਠੇ ਹੋਏ, ਉਹਨਾਂ ਨੇ ਗੁੱਡ ਟਰਬਲ ਲਾਈਵਜ਼ ਔਨ ਰਾਸ਼ਟਰੀ ਵਿਰੋਧ ਦਿਵਸ ਦੇ ਤਹਿਤ ਟਰੰਪ ਪ੍ਰਸ਼ਾਸਨ ਵਿਰੁੱਧ ਤਖਤੀਆਂ ਫੜੀਆਂ ਹੋਈਆਂ ਸਨ। ਟਰੰਪ ਵਿਰੁੱਧ ਇਹ ਪ੍ਰਦਰਸ਼ਨ ਐਟਲਾਂਟਾ, ਸੇਂਟ ਲੂਇਸ, ਓਕਲੈਂਡ ਅਤੇ ਐਨਾਪੋਲਿਸ ਸਮੇਤ ਲਗਭਗ ਸੋਲਾਂ ਸੌ ਥਾਵਾਂ ਤੇ ਹੋਇਆ। ਇਸ ਵਿੱਚ ਟਰੰਪ ਪ੍ਰਸ਼ਾਸਨ ਦੀ ਸਿਹਤ ਸੰਭਾਲ 'ਚ ਕਟੌਤੀ, Immigration ਨੀਤੀਆਂ ਤੇ ਹੋਰ ਫੈਸਲਿਆਂ ਦੀ ਵਿਰੋਧਤਾ ਕੀਤੀ ਗਈ। ਇਸ ਦਾ ਮਕਸਦ ਸਵਰਗੀ ਕਾਂਗਰਸ ਮੈਂਬਰ ਤੇ ਨਾਗਰਿਕ ਅਧਿਕਾਰਾਂ ਦੇ ਨੇਤਾ ਜੌਨ ਲੂਇਸ ਨੂੰ ਸ਼ਰਧਾਂਜਲੀ ਦੇਣਾ ਵੀ ਸੀ। ਗੁੱਡ ਟਰਬਲ ਅੰਦੋਲਨ ਦਾ ਨਾਮ ਜੌਨ ਲੂਇਸ ਦੀ ਉਸ ਮਸ਼ਹੂਰ ਅਪੀਲ ਤੋਂ ਲਿਆ ਗਿਆ, ਜੋ ਉਹਨਾਂ ਨੇ ਦੋ ਹਜ਼ਾਰ ਵੀਹ 'ਚ ਆਪਣੀ ਮੌਤ ਤੋਂ ਪਹਿਲਾਂ ਅਮਰੀਕੀ ਨਾਗਰਿਕਾਂ ਨੂੰ ਕੀਤੀ ਸੀ। ਉਹਨਾਂ ਨੇ ਕਿਹਾ ਸੀ, ਚੰਗੀ ਮੁਸੀਬਤ 'ਚ ਪਾਓ, ਜ਼ਰੂਰੀ ਮੁਸੀਬਤ 'ਚ ਪਾਓ ਅਤੇ ਅਮਰੀਕਾ ਦੀ ਆਤਮਾ ਦਾ ਉੱਧਾਰ ਕਰੋ। ਜਾਣਕਾਰੀ ਲਈ ਜੌਨ ਲੂਇਸ ਬਿਗ ਸਿਕਸ ਨਾਗਰਿਕ ਅਧਿਕਾਰ ਕਾਰਕੁਨ ਦੇ ਸਮੂਹ ਦੇ ਆਖਰੀ ਜਿਉਂਦੇ ਮੈਂਬਰ ਸਨ।
ਜਿਸ ਦੀ ਅਗਵਾਈ doctor Martin Luther King Junior ਨੇ ਕੀਤੀ ਸੀ। ਲੂਇਸ ਨੇ ਹਮੇਸ਼ਾ ਅਹਿੰਸਕ ਅੰਦੋਲਨ ਤੇ ਨਿਆਂ ਦੀ ਲੜਾਈ ਦਾ ਸਮਰਥਨ ਕੀਤਾ ਤੇ ਇਹ ਅੰਦੋਲਨ ਉਸ ਦੇ ਵਿਚਾਰਾਂ ਦੀ ਵਿਰਾਸਤ ਨੂੰ ਅੱਗੇ ਵਧਾਉਂਦਾ ਹੈ। ਪਬਲਿਕ ਸਿਟੀਜ਼ਨ ਸੰਗਠਨ ਦੀ ਸਹਿ ਅਧਿਅਕਸ਼ ਲੀਜ਼ਾ ਗਿਲਬਰਟ ਨੇ ਪ੍ਰਦਰਸ਼ਨ ਤੋਂ ਪਹਿਲਾਂ ਕਿਹਾ, ਅਸੀਂ ਆਪਣੇ ਦੇਸ਼ ਦੇ ਇਤਿਹਾਸ ਦੇ ਸਭ ਤੋਂ ਭਿਆਨਕ ਪਲਾਂ ਚੋਂ ਗੁਜ਼ਰ ਰਹੇ ਹਾਂ। ਪ੍ਰਸ਼ਾਸਨ ਵਿੱਚ ਵੱਧਦੀ ਤਾਨਾਸ਼ਾਹੀ ਤੇ ਅਰਾਜਕਤਾ ਨਾਲ ਅਸੀਂ ਸਾਰੇ ਜੂਝ ਰਹੇ ਹਾਂ, ਜਦੋਂ ਸਾਡੇ ਲੋਕਤੰਤਰ ਦੇ ਅਧਿਕਾਰਾਂ, ਸੁਤੰਤਰਤਾਵਾਂ ਤੇ ਅਪੇਕਸ਼ਾਵਾਂ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ। ਇਸ ਰਾਸ਼ਟਰੀ ਅੰਦੋਲਨ ਦਾ ਮਕਸਦ ਟਰੰਪ ਪ੍ਰਸ਼ਾਸਨ ਦੀਆਂ ਉਹਨਾਂ ਨੀਤੀਆਂ ਅਤੇ ਕਾਰਵਾਈਆਂ ਵਿਰੁੱਧ ਆਵਾਜ਼ ਉਠਾਉਣਾ ਹੈ, ਜਿਨ੍ਹਾਂ ਨੂੰ ਕਈ ਨਾਗਰਿਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਅਤੇ ਲੋਕਤਾਂਤਰਿਕ ਮੁੱਲਾਂ ਲਈ ਖਤਰਾ ਮੰਨਦੇ ਨੇ। ਰਾਸ਼ਟਰਪਤੀ ਟਰੰਪ ਨੇ ਵੀਰਵਾਰ ਨੂੰ ਵਾਲ ਸਟਰੀਟ ਜਰਨਲ ਅਤੇ ਇਸ ਦੇ ਮਾਲਕ ਤੇ ਮੁਕੱਦਮਾ ਕਰਨ ਦੀ ਸਹੁੰ ਖਾਧੀ, ਜਦੋਂ ਅਖਬਾਰ ਨੇ ਦੋਸ਼ੀ ਸੈਕਸ ਤਸਕਰ ਜੈਫਰੀ ਐਪਸਟਾਈਨ ਨੂੰ ਦੋ ਹਜ਼ਾਰ ਤਿੰਨ ਦਾ ਜਨਮਦਿਨ ਪੱਤਰ ਪ੍ਰਕਾਸ਼ਿਤ ਕੀਤਾ, ਜਿਸ ਤੇ ਟਰੰਪ ਦਾ ਨਾਮ ਅਤੇ ਇੱਕ ਨੰਗੀ ਔਰਤ ਦੀ ਤਸਵੀਰ ਸੀ। ਟਰੰਪ ਨੇ ਆਪਣੀ ਸੋਸ਼ਲ ਮੀਡੀਆ ਸਾਈਟ ਤੇ ਲਿਖਿਆ, ਮੈਂ ਰੂਪਰਟ ਮਰਡੋਕ ਨੂੰ ਕਿਹਾ ਸੀ ਕਿ ਇਹ ਇੱਕ ਸਕੈਮ ਸੀ, ਉਸ ਨੂੰ ਇਹ ਜਾਅਲੀ ਕਹਾਣੀ ਨਹੀਂ ਛਾਪਣੀ ਚਾਹੀਦੀ, ਪਰ ਉਸ ਨੇ ਅਜਿਹਾ ਕੀਤਾ ਤੇ ਹੁਣ ਮੈਂ ਉਸ ਉੱਤੇ ਤੇ ਉਸ ਦੇ ਤੀਜੇ ਦਰਜੇ ਦੇ ਅਖਬਾਰ ਤੇ ਮੁਕੱਦਮਾ ਦਰਜ ਕਰਨ ਜਾ ਰਿਹਾ। ਟਰੰਪ ਨੇ ਟਰੁੱਥ ਸੋਸ਼ਲ ਤੇ ਇਹ ਵੀ ਪੋਸਟ ਕੀਤਾ ਕਿ ਉਸ ਨੇ ਅਟਾਰਨੀ ਜਨਰਲ ਪੈਮ ਬੌਂਡੀ ਨੂੰ ਵੀ ਐਪਸਟਾਈਨ ਜਾਂਚ ਬਾਰੇ ਕੋਈ ਵੀ ਅਤੇ ਸਾਰੀਆਂ ਢੁਕਵੀਆਂ ਗ੍ਰੈਂਡ ਜਿਊਰੀ ਗਵਾਹੀਆਂ ਪੇਸ਼ ਕਰਨ ਦਾ ਹੁਕਮ ਦਿੱਤਾ ਸੀ। ਇਹ ਸਪਸ਼ਟ ਨਹੀਂ ਹੈ ਕਿ ਕੀ ਇਹ ਆਦੇਸ਼ ਉਸ ਦੇ ਬਹੁਤ ਸਾਰੇ ਐਮ ਏ ਜੀ ਏ ਸਮਰਥਕਾਂ ਨੂੰ ਸ਼ਾਂਤ ਕਰੇਗਾ, ਜੋ ਇਸ ਗੱਲ ਤੋਂ ਨਾਰਾਜ਼ ਨੇ ਕਿ ਉਸ ਨੇ ਪ੍ਰਸ਼ਾਸਨ ਨੇ ਐਪਸਟਾਈਨ ਦੀਆਂ ਸਾਰੀਆਂ ਫਾਈਲਾਂ ਜਾਰੀ ਨਹੀਂ ਕੀਤੀਆਂ ਜਿਵੇਂ ਕਿ ਉਸ ਨੇ ਵਾਅਦਾ ਕੀਤਾ ਸੀ। ਇਸ ਦੀ ਬਜਾਏ ਡੌਜ ਨੇ ਇੱਕ ਮੀਮੋ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਸੀ ਕਿ ਐਪਸਟਾਈਨ ਦਾ ਜੇਲ੍ਹ 'ਚ ਕਤਲ ਨਹੀਂ ਕੀਤਾ ਗਿਆ ਸੀ ਤੇ ਉਸ ਨੇ ਇੱਕ ਗਾਹਕ ਸੂਚੀ ਨਹੀਂ ਛੱਡੀ ਸੀ। ਅੱਤਵਾਦ ਵਿਰੁੱਧ ਭਾਰਤ ਦੀ ਅੰਤਰਰਾਸ਼ਟਰੀ ਮੁਹਿੰਮ ਨੂੰ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਅਮਰੀਕਾ ਨੇ ਪਹਿਲਗਾਮ ਅੱਤਵਾਦੀ ਹਮਲੇ ਲਈ ਜ਼ਿੰਮੇਵਾਰ ਪਾਕਿਸਤਾਨ ਸਮਰਥਿਤ ਦਾ ਰੈਜ਼ਿਸਟੈਂਸ ਫਰੰਟ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਲਸ਼ਕਰ ਤੋਇਬਾ ਦੇ ਪ੍ਰੋਕਸੀ ਸੰਗਠਨ ਟੀ ਆਰ ਐਫ ਨੂੰ ਵਿਦੇਸ਼ੀ ਅੱਤਵਾਦੀ ਸੰਗਠਨ ਅਤੇ ਵਿਸ਼ੇਸ਼ ਤੌਰ ਤੇ ਮਨੋਨੀਤ ਗਲੋਬਲ ਅੱਤਵਾਦੀ ਦੀ ਸੂਚੀ 'ਚ ਸ਼ਾਮਲ ਕੀਤਾ ਹੈ। ਦੱਸ ਦਈਏ ਕਿ ਅਪ੍ਰੈਲ ਮਹੀਨੇ 'ਚ ਟੀ ਆਰ ਐਫ ਨੇ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਇੱਕ ਹਮਲੇ 'ਚ ਛੱਬੀ ਸੈਲਾਨੀਆਂ ਦੀ ਹੱਤਿਆ ਦੀ ਜ਼ਿੰਮੇਵਾਰੀ ਲਈ ਸੀ। ਅਮਰੀਕਾ ਨੇ ਇਹ ਵੀ ਮੰਨਿਆ ਕਿ ਟੀ ਆਰ ਐਫ ਲਸ਼ਕਰ ਤੋਇਬਾ ਦਾ ਇੱਕ ਫਰੰਟ ਸੰਗਠਨ ਹੈ, ਜਿਸ ਨੂੰ ਸੰਯੁਕਤ ਰਾਸ਼ਟਰ ਦੁਆਰਾ ਪਹਿਲਾਂ ਹੀ ਇੱਕ ਅੱਤਵਾਦੀ ਸੰਗਠਨ ਘੋਸ਼ਿਤ ਕੀਤਾ ਜਾ ਚੁੱਕਾ ਹੈ ਤੇ ਪਾਬੰਦੀਸ਼ੁਦਾ ਕੀਤਾ ਗਿਆ ਹੈ। ਟੀ ਆਰ ਐਫ ਨੇ ਬਾਈ ਅਪ੍ਰੈਲ ਨੂੰ ਪਹਿਲਗਾਮ 'ਚ ਹੋਏ ਹਮਲੇ ਦੀ ਜ਼ਿੰਮੇਵਾਰੀ ਲਈ ਸੀ। ਇਹ ਲਸ਼ਕਰ ਦਾ ਇੱਕ ਫਰੰਟ ਸੰਗਠਨ ਹੈ ਜੋ ਜੰਮੂ ਕਸ਼ਮੀਰ 'ਚ ਅੱਤਵਾਦੀ ਹਮਲੇ ਕਰਦਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇਹ ਜਾਣਕਾਰੀ ਦਿੱਤੀ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਕਿਹਾ ਹੈ ਕਿ ਟੀ ਆਰ ਐਫ ਨੂੰ ਅੱਤਵਾਦੀ ਸੰਗਠਨ ਘੋਸ਼ਿਤ ਕਰਨਾ ਟਰੰਪ ਪ੍ਰਸ਼ਾਸਨ ਦੀ ਸਾਡੇ ਰਾਸ਼ਟਰੀ ਸੁਰੱਖਿਆ ਹਿੱਤਾਂ ਦੀ ਰੱਖਿਆ ਅੱਤਵਾਦ ਦਾ ਮੁਕਾਬਲਾ ਕਰਨ ਅਤੇ ਪਹਿਲਗਾਮ ਹਮਲੇ ਲਈ ਨਿਆਂ ਦੀ ਮੰਗ ਕਰਨ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਟੀਆਰਐਫ ਨੇ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਲਈ ਸੀ, ਜਿਸ ਨੂੰ ਅਮਰੀਕੀ ਅਧਿਕਾਰੀਆਂ ਨੇ ਲਸ਼ਕਰ ਤੋਇਬਾ ਦੁਆਰਾ ਦੋ ਹਜ਼ਾਰ ਅੱਠ ਦੇ ਮੁੰਬਈ ਹਮਲਿਆਂ ਤੋਂ ਬਾਅਦ ਭਾਰਤ 'ਚ ਨਾਗਰਿਕਾਂ ਤੇ ਸਭ ਤੋਂ ਘਾਤਕ ਅੱਤਵਾਦੀ ਹਮਲਾ ਦੱਸਿਆ ਸੀ। ਇੱਥੇ ਦੱਸ ਦਈਏ ਕਿ ਟੀਆਰਐਫ ਮੁਖੀ ਸ਼ੇਖ ਸੱਜਾਦ ਗੁਲ ਨੂੰ ਭਾਰਤ ਦੀ ਰਾਸ਼ਟਰੀ ਜਾਂਚ ਏਜੰਸੀ ਐਨਆਈਏ ਨੇ ਪਹਿਲਗਾਮ ਹਮਲੇ ਦਾ ਮਾਸਟਰਮਾਈਂਡ ਦੱਸਿਆ ਹੈ। ਟੀਆਰਐਫ ਪਹਿਲਾਂ ਵੀ ਭਾਰਤ 'ਚ ਕਈ ਅੱਤਵਾਦੀ ਹਮਲਿਆਂ ਲਈ ਜ਼ਿੰਮੇਵਾਰੀ ਲੈ ਚੁੱਕਾ ਹੈ, ਜਿਸ ਵਿੱਚ ਦੋ ਹਜ਼ਾਰ ਚੌਵੀ 'ਚ ਭਾਰਤੀ ਸੁਰੱਖਿਆ ਬਲਾਂ ਤੇ ਹਮਲਾ ਵੀ ਸ਼ਾਮਲ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.